ਮੈਨੂੰ ਤਾਂ ਯਕੀਨ ਨਹੀਂ ਆ ਰਿਹਾ ਮੈਨੂੰ,
ਆਪਦਾ ਬਣਾ ਆਪਦਾ। ਨਹੀਂ, ਯਕੀਨ ਕਿਉਂ ਨਹੀਂ ਆ ਰਿਹਾ?
ਸੱਚ ਦੱਸੋ।
ਨਹੀਂ, ਸੱਚੀ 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 ਆ। 90 ਦਿਨ ਦਾ ਪ੍ਰੋਸੈਸ, ਯਾਨੀ ਮੈਂ 90 ਦਿਨ ਚ ਜਦੋਂ ਮਰਜ਼ੀ ਜਾ ਸਕਦਾ।
ਨਹੀਂ ਨਹੀਂ, ਤੂੰ ਵਗ ਜਾ ਛੇਤੀ, 90 90 ਦਿਨ ਨਹੀਂ।
ਤੇ ਵੀਜ਼ਾ ਨੰਬਰ ਮੇਰਾ ਉਹਨਾਂ ਨੇ ਲਿਖਿਆ ਵੈਲਿਡ ਫਰੋਮ 8/2/2025, ਅੱਜ ਹੀ ਹੋਇਆ।
ਅੱਛਾ,
ਅੰਟਿਲ 29/5/2025 ਤੱਕ ਮੈਂ ਸਟੇ ਕਰ ਸਕਦਾ ਔਰ ਜਦੋਂ ਮਰਜ਼ੀ ਜਾ ਸਕਦਾ। ਪਲੇਸ ਆਫ ਇਸ਼ੂ ਮੁੰਬਈ ਤੋਂ।
ਕਿੰਨੀ ਤਰੀਕ ਅੱਜ?
ਵਰਕ ਵੀਜ਼ਾ।
28 ਤਰੀਕ ਅੱਜ।
ਅੱਜ 28 ਤਰੀਕ ਹੈ।
ਅੱਜ ਸਟੰਪ ਹੋਇਆ।
ਹਾਂ, ਅੱਜ ਹੀ ਸਟੰਪ ਹੋਇਆ। ਉਹਨਾਂ ਨੂੰ ਮੈਸੇਜ ਆ ਜਾਂਦਾ ਨਾ ਇਹ ਵੀਜ਼ਾ ਸਟੰਪਿੰਗ ਦਾ। ਤਾਂ ਰੈਫਰ ਨੰਬਰ ਵੀ ਪਾਇਆ ਹੋਇਆ, ਰੈਫਰ ਡੇਟ ਵੀ ਪਾਇਆ ਹੋਇਆ। Occupation load and unload worker. ਦੇਖ ਕਿੰਨੀ ਛੇਤੀ ਕੰਮ ਹੋਇਆ। ਨਹੀਂ, ਕੰਮ ਹੀ ਨਹੀਂ ਹੁੰਦਾ ਹੈਗਾ। ਨਹੀਂ, Visa fees free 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 free.
ਚਲੋ ਸਹੀ।
ਠੀਕ ਹੈ ਜੀ, ਹੁਣ ਤਾਂ ਯਕੀਨ ਆ ਗਿਆ। ਇਹ ਆ ਲਓ।
ਲਓ ਜੀ, ਤੁਹਾਨੂੰ ਸਾਰਿਆਂ ਨੂੰ ਇੱਕ ਖੁਸ਼ਖਬਰੀ ਦੇ ਦੀ। ਖੁਸ਼ਖਬਰੀ, ਬਹੁਤ ਵੱਡੀ ਖੁਸ਼ਖਬਰੀ ਆ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ। ਤੇ ਖੁਸ਼ਖਬਰੀ ਇਹ ਹੈ ਕਿ ਗੱਗੀ ਦਾ ਵੀਜ਼ਾ ਆ ਚੁੱਕਿਆ ਤੇ ਗੱਗੀ ਦੀ ਜਾਣ ਦੀ ਬਸ ਤਿਆਰੀ ਆ। ਹੁਣ ਇਹਨੂੰ ਆਪਾਂ ਨੇ ਭਜਾ ਦੇਣਾ ਜਲਦੀ ਜਲਦੀ। ਬਹੁਤ ਔਖਾ ਟਾਈਮ ਕੱਟਿਆ, ਬਹੁਤ ਕੱਲਾ ਕੱਲਾ ਦਿਨ ਬਹੁਤ ਔਖਾ ਕੱਟਿਆ ਸੀ।
ਪਿਆਰ ਹੈ ਨਾ।
ਕੋਈ ਆਮਦਨ ਦਾ ਸਾਧਨ ਨਹੀਂ ਸੀ, ਕੋਈ ਬੰਦਾ ਕਮਾਉਣ ਵਾਲਾ, ਉਹੀ ਤੁਹਾਨੂੰ ਪਤਾ ਜਦੋਂ ਘਰੇ ਬੈਠ ਜੇ ਬਹੁਤ ਔਖਾ ਹੋ ਜਾਂਦਾ।
ਹਾਏ ਸੱਚੀ।
ਚਲੋ ਵਾਹਿਗੁਰੂ ਜੀ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਆਪਣਾ ਤੇ ਆਪਣੀ ਨੇੜੇ ਹੋ ਕੇ ਸੁਣੀ ਆ ਹੁਣ ਵੀ। ਤੇ ਇਹਨਾਂ ਦਾ ਵੀਜ਼ਾ ਅੱਜ ਆ ਚੁੱਕਿਆ। ਅੱਜ ਤਰੀਕ ਹੈਗੀ ਹੈ ਜੀ 28 ਫਰਵਰੀ। ਤੇ ਇਹਨਾਂ ਦੇ ਫਿੰਗਰ ਵੀ ਹੋ ਗਏ ਸੀ ਤੇ ਮੈਡੀਕਲ ਵੀ ਹੋ ਗਿਆ ਸੀਗਾ। ਤੇ ਉਹ ਅਸੀਂ ਵਲੋਗਾਂ ਵਿੱਚ ਨਹੀਂ ਦੱਸਿਆ, ਇਹ ਵਲੋਗ ਵਿੱਚ ਦੱਸਾਂਗੇ ਤੁਹਾਨੂੰ ਸਾਰਾ ਕੁਝ, ਜੋ ਵੀ ਇਹਨਾਂ ਦਾ ਪ੍ਰੋਸੈਸ ਹੋਇਆ, ਕਿਵੇਂ ਹੋਇਆ, ਕਿੰਨਾ ਟਾਈਮ ਲੱਗਿਆ, ਸਾਰਾ ਤੁਹਾਨੂੰ ਦੱਸਾਂਗੇ। ਚਲੋ ਠੀਕ ਹੈ ਜੀ, ਫਿਰ ਦਵਾਂਗੇ ਤੁਹਾਨੂੰ ਅਪਡੇਟ, ਜੋ ਵੀ ਹੋਊਗੀ ਉਹ ਦੱਸਾਂਗੇ। ਘਰ ਡਿਊਟੀ ਤੇ ਸੀ?
ਸਤਿ ਸ੍ਰੀ ਅਕਾਲ। ਹਾਂ।
ਅੱਛਾ, ਮੰਮੀ ਦੁਕਾਨਾਂ ਤੇ ਚਲੀ ਗਈ ਅੱਜ ਫੇਰ।
ਹੋਰ ਕੱਲ ਦਾ ਹਜੇ ਹੋਰ ਹੈ, ਕੱਲ ਦਾ ਦਿਨ।
ਫੋਨ ਹੀ ਮੈਂ ਦੋ ਤਿੰਨ ਫੋਨ ਲਾ ਲਏ, ਫੋਨ ਹੀ ਨਹੀਂ ਚੱਕਦੀ।
ਉੱਥੇ ਰੌਲੇ 'ਚ ਕੀ ਸੁਣਦਾ?
ਹਾਂ, ਤੇ ਤੁਹਾਨੂੰ ਖੁਸ਼ਖਬਰੀ ਦੇਣੀ ਸੀ ਇੱਕ, ਗੱਗੀ ਦਾ ਵੀਜ਼ਾ ਆ ਗਿਆ।
ਦੱਸੋ। ਅੱਛਾ।
ਹੁਣੀ ਤੁਹਾਨੂੰ ਵੀ।
ਵਧਾਈਆਂ ਭਾਈ।
ਤੇ ਹੁਣੀ ਮੈਸੇਜ ਆਇਆ ਸੀਗਾ, 1:30 ਵਜੇ ਮੈਸੇਜ ਆਇਆ, 1:30 ਵਜੇ ਮੈਸੇਜ ਆਇਆ ਤਾਂ ਸੁੱਤਾ ਪਿਆ ਸੀ, ਮੈਂ ਬਲੌਗ ਜਿਹਾ ਐਡਿਟ ਕਰਦੀ ਸੀ।
ਹੂੰ।
ਹੁਣ ਇਹਨੇ ਫੋਨ ਚੱਕ ਕੇ ਦੇਖਿਆ, ਕਹਿੰਦਾ ਵੀ ਮੇਰਾ ਵੀਜ਼ਾ ਆ ਗਿਆ।
ਹੂੰ।
ਮੈਂ ਕਿਹਾ ਚਲੋ ਪਹਿਲਾਂ ਮੰਮੀ ਡੈਡੀ ਨੂੰ ਦੱਸ ਦਈਏ।
ਅੱਛਾ।
ਹਾਂ, ਤਿਆਰੀ 2-4 ਦਿਨਾਂ 'ਚ ਹੀ ਕਹਿੰਦੇ ਨੇ, ਕਹਿੰਦੇ ਟਿਕਟ ਕਰਾ ਲਈ ਵੀ ਬਾਹਲਾ ਲੇਟ ਨਾ ਕਰੀ।
ਕਦੋਂ ਦੀ ਤਿਆਰੀ ਫਿਰ?
ਟਿਕਟ ਉਹੀ ਕਰਾਉਣਗੇ ਨਾ।
ਅੱਛਾ।
ਹਾਂਜੀ, ਬੰਬੇ ਤੋਂ ਹੀ ਕਰਾਉਣਗੇ ਟਿਕਟ।
ਬੰਬੇ ਤੋਂ ਹੋਊਗੀ।
ਹਾਂ।
ਹੈ ਜੀ, ਫਿਰ ਜੇ ਅੱਜ ਟਿਕਟ ਕਰਾਉਂਦੇ ਹੋ ਤਾਂ ਮੈਂ 3 ਦਿਨਾਂ 'ਚ ਪਹੁੰਚੂ ਇੱਥੇ।
ਹਾਂਜੀ ਹਾਂਜੀ, ਇਹਨੇ ਕਰਤਾ ਮੈਸੇਜ।
ਉਹੀ ਗੱਲ।
ਹਾਂ, ਵੀ ਮੈਨੂੰ ਇੱਥੋਂ ਗੱਡੀ ਤੋਂ ਆਉਣ ਨੂੰ ਟਾਈਮ ਲੱਗਦਾ, ਇੱਧਰ ਗੱਡੀਆਂ ਨਹੀਂ ਹੈਗੀਆਂ ਸਾਡੇ ਕੰਨੀ ਕਹਿ ਹੁੰਦੀਆਂ।
ਇਹ ਹਾਂਜੀ ਹਾਂਜੀ, ਇਹਨੇ ਮੈਸੇਜ ਕਰਤਾ ਵੀ ਭਾਈ ਟਿਕਟ ਆਪਦੀ।
ਇੱਕ ਤਾਂ ਹੋਰ ਹੈ ਨਾ, ਕਿਸਾਨ ਵੀ ਦੂਏ ਤੀਏ ਦਿਨ ਧਰਨਾ ਲਾਈ ਰੱਖਦੇ ਨੇ, ਇਹਨਾਂ ਦਾ ਕੀ ਪਤਾ ਕਿਦਣੇ ਕਹਿ ਦੇਣ ਗੱਡੀਆਂ ਰੋਕਣੀਆਂ ਨੇ, ਇੱਕ ਦਿਨ ਪਹਿਲਾਂ ਜਾਣਾ ਪਊਗਾ।
ਹਾਂਜੀ ਹਾਂਜੀ, ਜਾਣਾ ਪਊ ਇੱਕ ਦਿਨ ਪਹਿਲਾਂ, ਨਾਲੇ ਇਹਦੀ ਰੈਸਟ ਹੋ ਜੂਗੀ।
ਹਾਂ ਹਾਂ।
ਹਾਂ, ਉਹ ਇਹਨੇ ਕਰਤਾ ਮੈਸੇਜ, ਕਹਿੰਦੇ ਵੀ ਭਾਈ ਆਪਦੀ ਟਿਕਟ ਪਹਿਲਾਂ ਕਰਾਓ ਵੀ ਮੈਨੂੰ ਆਉਣ ਨੂੰ ਵੀ ਟਾਈਮ ਲੱਗੂਗਾ।
ਹਾਂ।
ਬਾਕੀ ਦੇਖਦੇ ਆ ਹੁਣ ਕੀ ਕਹਿੰਦੇ ਨੇ। ਕਿੰਨੇ ਵਜੇ ਆ ਜਾਓਗੇ?
ਠੀਕ ਆ, ਦੁਕਾਨਾਂ ਤੇ ਵਗ।
ਅੱਛਾ, ਮੈਂ ਇੱਕ ਖੁਸ਼ਖਬਰੀ ਦੇਣੀ ਸੀ ਤੈਨੂੰ, ਗੱਗੀ ਦਾ ਵੀਜ਼ਾ ਆ ਗਿਆ।
ਚੱਲ ਵਧਾਈਆਂ ਹੋ ਗਈਆਂ ਭਾਈ ਸੋਨੂੰ।
ਤੁਹਾਨੂੰ ਵੀ।
ਸ਼ੁਕਰ ਹੈ।
ਹਾਂ, ਤੇ ਉਹ ਗੱਡੀ ਦੀ ਚਾਬੀ ਪੁੱਛਣੀ ਸੀ, ਕਿੱਥੇ ਆ?
ਹਾਂ, ਮੇਰੇ ਪਹਿਲਾਂ ਪਰਸ ਚ ਹੀ ਲਿਫਾਫੇ ਚ ਆ, ਜਿਹੜਾ ਕੁੰਡੀ ਦਾ ਨਾਮ ਕਰਿਆ ਮੇਰਾ ਦਵਾਈਆਂ ਵਾਲਾ, ਉਹਦੇ ਥੱਲੇ ਲਿਫਾਫਾ ਜਿਹੜਾ ਲੰਬਾ ਜਾਮਣੀ ਜਾਂ ਪਤਾ ਨਹੀਂ ਕਿਹੜੇ ਰੰਗ ਦਾ, ਉਹਦੇ ਚ ਹੈ।
ਕਿ ਠੀਕ ਆ। ਠੀਕ ਆ। ਚੰਗਾ ਚੰਗਾ। ਇਹ ਤੈਨੂੰ ਇੱਕ ਕੀ ਗੁੱਡ ਨਿਊਜ਼ ਦਈਏ?
ਯੈਸ। ਸਮਾਈਲ।
ਸਮਾਈਲ। ਸੋਮੂ, ਪਾਪਾ ਦਾ ਵੀਜ਼ਾ ਆ ਗਿਆ।
ਪੀਜ਼ਾ।
हाँ, पापा एरोप्लेन में जाएंगे।
और दिखाओ पिज्जा।
ਉਹ ਪੀਜ਼ਾ ਨਹੀਂ, ਉਹ ਪਾਪਾ ਦਾ ਵੀਜ਼ਾ ਆ ਗਿਆ, ਵੀਜ਼ਾ।
पिज्जा दिखाओ।
ਇਹ ਤਾਂ ਕਹਿੰਦਾ ਦਿਖਾਓ ਮੈਨੂੰ ਪੀਜ਼ਾ।
ਪੀਜ਼ਾ ਨਹੀਂ ਪੁੱਤ।
ਕਹਿੰਦਾ ਮੈਨੂੰ ਤਾਂ ਪੀਜ਼ਾ ਦਿਖਾਈ ਨਹੀਂ ਦੇ ਰਿਹਾ।
ਲੈ ਉਰੇ ਬਹਿ ਜਾ।
ਪੀਜ਼ਾ ਨਹੀਂ ਲਿਆਂਦਾ, ਵੀਜ਼ਾ ਆ ਗਿਆ। ਪਾਪਾ एरोप्लेन में जाएंगे ਤੇ ਜੋ ਛੋੜ ਕੇ ਜਾਏਂਗੇ ਤੁਝੇ।
क्यों?
ਹੋਰ
मुझे छोड़ के नहीं आते?
ਤੂੰ ਪਾਪਾ ਨਾਲ ਜਾਏਗਾ?
हाँ?
ਚਲੋ ਠੀਕ ਹੈ, ਇਹਨੂੰ ਲੈ ਜਾਓ ਬਈ ਨਾਲ।
जाऊंगा मैं पापा।
ਇਹਦਾ ਫੋਨ ਦੇ ਦੇ।
ਇਹ ਹੈਗਾ ਵੀ ਪਾਪਾ ਦਾ ਚੇਲਾ ਹੀ ਆ ਪਰ।
नहीं, मैं भी आऊंगा तुसी लाल।
ਨਹੀਂ, ਮੈਂ ਫੋਨ ਲਿਆਉਣਾ।
ਹੁਣ ਤੂੰ ਫੇਰ ਬੂਟ ਗੰਦੇ ਕਰ,
ਗਿੱਲੇ ਨੇ ਇਹ। ਬਾਕਸ ਪਾਓ ਕਰੋ।
ਬੂਟ ਫੇਰ ਗੰਦੇ ਹੋ ਜਾਣਗੇ, ਫਾਇਦਾ ਕੀ ਆ ਫਿਰ? ਮੈਂ ਤਾਂ ਧੋ ਧੋ ਕੇ ਰੱਖੇ ਨੇ ਵੀ ਸਾਂਭਦੀ ਹੁਣ। ਗੁੱਡ ਨਿਊਜ਼ ਇੱਕ ਡੈਡੀ ਤੋਂ ਸੁਣ, ਗੁੱਡ ਨਿਊਜ਼ ਪੁੱਛ ਡੈਡੀ ਨੂੰ, ਡੈਡੀ ਕੀ ਹੈ?
आपके लिए गुड न्यूज है। आपकी मैडम का फोन आया था।
ਜੋਬਨ, ਗੁੱਡ ਨਿਊਜ਼ ਸੁਣ ਲੈ।
हाँ, गुड न्यूज सुनेगा?
ਜੋਬਨ ਦਾ ਰਿਐਕਸ਼ਨ ਦੇਖਾਂਗੇ।
पिज्जा आ गया।
ਡੈਡੀ ਦਾ ਵੀਜ਼ਾ ਆ ਗਿਆ।
पिज्जा।
ਓਏ ਤੂੰ
ਪੈਂਟ ਲੈ ਗਈ।
ਡੈਡੀ ਦੀ ਪੈਂਟ ਉਤਰ ਗਈ।
ਸੱਚੀ?
ਹੋਰ।
ਝੂਠ?
ਸੱਚੀ।
ਦਿਖਾਓ।
ਦਿਖਾਓ ਇਹਨੂੰ।
ਦਿਖਾਉਣਾ ਕਾਹਨੂੰ ਤੈਨੂੰ ਕਹਿ ਤਾਂ ਦਿੱਤਾ ਆ ਜਾ।
ਦਿਖਾਓ, ਦਿਖਾਓ। ਡੈਡੀ ਨੂੰ ਚੱਕ ਲਓ।
ਨਹੀਂ ਮੁੰਡੇ, ਤੂੰ ਹੀ ਹਿੱਲ ਜੂ।
ਨਾ ਇਹ ਬਸ।
ਡੈਡੀ ਟੈਂਕ ਨਹੀਂ ਚੱਕਿਆ ਜਾਣਾ ਤੇਰੇ ਤੋਂ।
ਅੱਜ ਆਪਾਂ ਚੱਲਾਂਗੇ ਪਾਰਟੀ ਕਰਨ।
ਕਿੱਥੇ ਪਾਰਟੀ?
ਪਾਰਟੀ ਤੋਂ ਬਣਤੀ ਹੈ, ਪਾਰਟੀ ਤੋਂ ਬਣਤੀ ਹੈ।
ਕਿਹੜਾ ਪਾਉਣਾ?
WhatsApp ਖੋਲ, WhatsApp ਤੇ ਦੇਖ ਨੰਬਰ ਆਇਆ ਹੋਊਗਾ ਕੋਈ।
ਕਿਹੜਾ?
ਓਏ
ਇਹ ਨਹੀਂ ਨੰਬਰ, ਬਸ ਕੱਲੀ ਫੋਟੋ ਹੀ ਆਈ ਹੋਈ ਆ।
ਆਹਾ।
ਓਕੇ।
ਵੀਜ਼ਾ ਹੈ।